ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਕਿ PSTET ਦਾ ਨਤੀਜਾ ਕਦੋਂ ਤੱਕ ਆ ਸਕਦਾ ਹੈ, ਕਿਉਂਕਿ ਰਾਤ ਦੀ ਲਾਈਵ ਸਟ੍ਰੀਮ ਦੇ ਵਿੱਚ ਵੀ ਇਹ ਸਵਾਲ ਕਾਫੀ ਵਾਰ ਪੁੱਛਿਆ ਗਿਆ ਸੀ। ਐਂਡ ਬਹੁਤ ਸਾਰੇ ਸਾਥੀ ਇਹੋ ਜਿਹੇ ਨੇ ਜਿਨ੍ਹਾਂ ਦੇ ਜਿਹੜੇ ਨੰਬਰ ਹੈਗੇ ਆ ਜੀ 80, 81, 82 ਜਾਂ 88, 99, 90 ਕ ਨੰਬਰ ਬਣ ਰਹੇ ਆ, ਤੇ ਉਹ ਹੈਗੇ ਨੇ ਜੀ ਬਾਰਡਰ ਲਾਈਨ ਤੇ, ਤੇ ਉਹਨਾਂ ਨੂੰ ਕਲੀਅਰ ਨਹੀਂ ਹੈ ਕਿ ਜਿਹੜਾ ਆਪਣਾ ਪੇਪਰ ਹੈਗਾ ਆ ਕਲੀਅਰ ਹੋਊਗਾ ਜਾਂ ਫਿਰ ਨਹੀਂ ਹੋਊਗਾ। ਸੋ ਇਹਨਾਂ ਗੱਲਾਂ ਕਰਕੇ ਉਹ ਆਪਦੇ ਨੈਕਸਟ ਪੇਪਰ ਦੀ ਤਿਆਰੀ ਨਹੀਂ ਕਰ ਪਾ ਰਹੇ। ਐਂਡ ਵੈਸੇ ਤੁਹਾਨੂੰ PSTET ਦੀ ਇੰਪੋਰਟੈਂਸ ਬਾਰੇ ਤਾਂ ਪਤਾ ਹੀ ਹੋਣਾ। ਜੇਕਰ ਤੁਸੀਂ ਟੀਚਰ ਬਣਨਾ ਚਾਹੁੰਦੇ ਹੋ, ਭਾਵੇਂ ਉਹ ਪ੍ਰਾਇਮਰੀ ਟੀਚਰ ਹੋਵੇ ਜਾਂ ਫਿਰ ਮਾਸਟਰ ਕਾਡਰ ਟੀਚਰ, ਤਾਂ ਤੁਹਾਨੂੰ PSTET ਦੀ ਪ੍ਰੀਖਿਆ ਪਾਸ ਕਰਨੀ ਪੈਣੀ ਆ ਜੇਕਰ ਤੁਸੀਂ ਗਵਰਨਮੈਂਟ ਸਕੂਲਾਂ ਦੇ ਵਿੱਚ ਆਪਦੀ ਐਲੀਜੀਬਿਲਟੀ ਬਣਾਉਣਾ ਚਾਹੁੰਦੇ ਹੋ। ਐਂਡ ਇਸ ਪ੍ਰੀਖਿਆ ਦਾ ਜਿਹੜਾ ਰਿਜ਼ਲਟ ਹੈਗਾ ਜੀ, ਅੱਜ ਹੈਗਾ ਜੀ ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਅਗਲੇ 3-4 ਦਿਨਾਂ ਤੱਕ ਜਾਂ ਮੈਕਸਿਮਮ ਤੁਸੀਂ ਵੀਕ ਲਗਾ ਲਓ ਕਿ ਇਸ ਹਫਤੇ ਦੇ ਵਿੱਚ ਵਿੱਚ ਤੁਹਾਡਾ ਜਿਹੜਾ ਨਤੀਜਾ ਹੈਗਾ ਆ ਜੀ PSTET ਦਾ, ਉਹ ਆ ਜਾਣਾ ਆ। ਇਹ ਪ੍ਰੀਖਿਆ 1 ਦਸੰਬਰ 2024 ਨੂੰ ਕੰਡਕਟ ਕਰਵਾਈ ਗਈ ਸੀਗੀ। ਐਂਡ ਇਸ ਵੀਡੀਓ ਨੂੰ ਮੈਂ ਰਿਕਾਰਡ ਕਰ ਰਿਹਾ, ਤੁਸੀਂ ਦੇਖ ਸਕਦੇ ਹੋ 17 ਫਰਵਰੀ ਨੂੰ, ਤੇ ਜ਼ਿਆਦਾ ਸਮਾਂ ਨਹੀਂ ਰਹਿ ਗਿਆ, ਬਸ 2-4 ਦਿਨਾਂ ਦੀ ਗੱਲ ਹੈਗੀ ਆ। ਇਹਨਾਂ 2-4 ਦਿਨਾਂ ਦੇ ਵਿੱਚ ਜਿਹੜਾ ਤੁਹਾਡਾ ਰਿਜ਼ਲਟ ਹੈਗਾ ਜੀ ਉਹ ਆ ਜਾਣਾ ਆ। ਐਂਡ ਮੈਕਸਿਮਮ ਤੁਸੀਂ ਚੌਥਾ ਦਿਨ ਲਗਾ ਕੇ ਹੀ ਚੱਲਿਓ। ਟੀਚਿੰਗ ਐਗਜ਼ਾਮ ਤੋਂ related ਸਾਰੀਆਂ ਅਪਡੇਟਸ ਦੀ ਜਾਣਕਾਰੀ ਪ੍ਰਾਪਤ ਕਰਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਤੁਹਾਡਾ ਕੋਈ ਵੀ ਸਵਾਲ ਹੋਵੇ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। Thank you so much for watching. God bless you all.